ਨੂੰ ਡੇਢ ਸਾਲ ਹੋ ਗਏ ਸਾਡੇ ਭਤੀਜੇ ਨੂੰ ਵਿਆਹੇ ਨੂੰ। ਇਹ ਇੱਕ ਲਾਲੀ ਕੋਲੇ ਰਹਿੰਦਾ ਬਨੇਰੇ ਜੀ ਇਹ, ਉਹ ਇਹਨੂੰ ਆਉਣ ਨਹੀਂ ਦਿੰਦਾ। ਸੁਹਾਗ ਰਾਤ ਵਾਲੇ ਦਿਨ ਵੀ ਇਹਨੂੰ ਲੈ ਗਿਆ ਉਹ ਬਿਠਾ ਕੇ।
ਨਾ ਰੋਟੀ ਪਾਣੀ ਖਾਵੇ ਆ ਕੇ।
ਜ਼ਿਲ੍ਹੇ ਪਟਿਆਲੇ ਦੇ ਨਾਲ ਲੱਗਦਾ ਪਿੰਡ ਦਬਲਾਨ ਦਾ ਇੱਕ ਹੈਰਾਨ ਕਰਨ ਵਾਲਾ ਜਿਹਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਵਿੰਦਰ ਖਾਨ ਨਾਂ ਦੇ ਵਿਅਕਤੀ ਨੇ ਆਪਣੀ ਪਤਨੀ ਤੇ ਪਰਿਵਾਰ ਨੂੰ ਛੱਡ ਕੇ ਆਪਣੇ ਪੁਰਾਣੇ ਦੋਸਤ ਲਾਲੀ ਨਾਲ ਪਿੰਡ ਬਨੇਰੇ ਜਾ ਕੇ ਰਹਿਣ ਲੱਗ ਪਿਆ। ਤੁਹਾਨੂੰ ਦੱਸ ਦਈਏ ਕਿ ਵਿੰਦਰ ਖਾਨ ਦੇ ਵਿਆਹ ਨੂੰ ਹਜੇ ਦੋ ਸਾਲ ਹੋਏ ਨੇ, ਪਰੰਤੂ ਵਿੰਦਰ ਖਾਨ ਆਪਣੀ ਵਿਆਹੁਤਾ ਪਤਨੀ ਨੂੰ ਛੱਡ ਕੇ ਆਪਣੇ ਦੋਸਤ ਲਾਲੀ ਨਾਲ ਚਲਾ ਗਿਆ। ਲੜਕੀ ਦੇ ਮਾਪਿਆਂ ਵੱਲੋਂ ਤੇ ਵਿੰਦਰ ਖਾਨ ਦੇ ਪਰਿਵਾਰ ਵੱਲੋਂ ਕਈ ਵਾਰੀ ਪੰਚਾਇਤੀ ਰਾਜ਼ੀਨਾਮੇ ਵਿੱਚ ਵਿੰਦਰ ਖਾਨ ਨੂੰ ਵਾਪਸ ਲਿਆਉਣ ਦੀਆਂ ਕੋਸ਼ਿਸ਼ਾਂ ਕੀਤੀਆਂ, ਪਰੰਤੂ ਇਹ ਵਿਅਕਤੀ ਲਿਖਤੀ ਕਰਾਰਨਾਮੇ ਕਰਕੇ ਮੁੱਕਰ ਜਾਂਦਾ ਹੈ। ਇਸ ਨੂੰ ਨਾ ਤਾਂ ਆਪਣੀ ਪਤਨੀ ਦੀ ਕੋਈ ਚਿੰਤਾ ਹੈ ਤੇ ਨਾ ਹੀ ਆਪਣੇ ਬਜ਼ੁਰਗ ਮਾਂ-ਬਾਪ ਦੀ। ਜੇਕਰ ਇਸ ਨੂੰ ਕੋਈ ਪਰਵਾਹ ਹੈ ਤਾਂ ਸਿਰਫ ਆਪਣੇ ਦੋਸਤ ਲਾਲੀ ਦੀ।
ਇਹ ਆ ਜੀ, ਇਹ ਮੁੰਡੇ ਨੂੰ ਡੇਢ ਸਾਲ ਹੋ ਗਏ ਸਾਡੇ ਭਤੀਜੇ ਨੂੰ ਵਿਆਹੇ ਨੂੰ। ਇਹ ਇੱਕ ਲਾਲੀ ਕੋਲੇ ਰਹਿੰਦਾ ਬਨੇਰੇ ਜੀ ਇਹ, ਉਹ ਇਹਨੂੰ ਆਉਣ ਨਹੀਂ ਦਿੰਦਾ। ਸੁਹਾਗ ਰਾਤ ਵਾਲੇ ਦਿਨ ਵੀ ਇਹਨੂੰ ਲੈ ਗਿਆ ਉਹ ਬਿਠਾ ਕੇ, ਮੁੜ ਕੇ ਆਉਣ ਨਹੀਂ ਦਿੰਦਾ। ਦੋ- ਇੱਕ ਦੋ ਵਾਰੀ ਮਸਾਂ ਆਏ ਨੇ ਔਰ ਫਿਰ ਇੰਨੀਆਂ ਪੰਚਾਇਤਾਂ ਹੋਈਆਂ, ਘੱਟੋ ਘੱਟ ਵੀਹ ਪੰਚਾਇਤਾਂ ਇਹਨਾਂ ਕੋਲੇ ਗਈਆਂ, ਇਹਨਾਂ ਨੇ ਕੋਈ ਅਸਰ ਨਹੀਂ ਕਰਿਆ ਜੀ।
ਹੂੰ
ਤੇ ਹੁਣ ਇੱਥੇ ਜਗਰਾਵਾਂ ਉੱਥੇ ਵੀ ਕੇਸ ਕਰਿਆ ਸੀਗਾ, ਉੱਥੇ ਫੈਸਲਾ ਹੋਇਆ ਵੀ ਮੈਂ ਆਇਆ ਕਰੂੰਗਾ ਘਰੇ ਦਸ ਦਿਨ ਪਹਿਲਾਂ।
ਹੂੰ
ਲੇਕਿਨ ਦਸ ਦਿਨ ਪਹਿਲਾਂ ਜਿਹੜਾ ਫੈਸਲਾ ਉਹਨੂੰ ਵੀ ਕਹਿੰਦਾ, ਪੁਲਿਸ ਨੂੰ ਕਹਿੰਦਾ ਮੇਰਾ ਮੇਰਾ ਕੀ ਕਰ ਲੈਣਾ, ਕਹਿੰਦਾ ਸਾਡੇ ਤਾਂ ਚ- ਪੁਲਿਸ ਨੇ ਚੱਟੇ ਪਾੜੇ ਹੋਏ ਆ, ਸੀਆਈ ਸਟਾਫ 'ਚ ਸਾਡੇ ਨੇ ਐਂ ਕਰਿਆ ਹੋਇਆ। ਤੇ ਉਹ ਉਹ ਵੀ ਉਹ ਵੀ ਆਯੂ ਗਾਊ ਕਰਤੀ ਆ। ਹੁਣ ਫਿਰ ਅਸੀਂ ਦਸ ਦਿਨ ਇਹਨੂੰ ਉਡੀਕ ਉਡੀਕ ਕੇ ਤਾਂ ਅਸੀਂ ਇਹਦੇ ਪਿੰਡ ਦੁਬਾਰਾ ਪੰਚਾਇਤ ਲੈ ਕੇ ਗਏ ਆ।
ਨੁਸਰਤ ਅਲੀ ਜੀ, ਪਿੰਡ ਗੁੱਜਰਵਾਲ, ਜ਼ਿਲ੍ਹਾ ਲੁਧਿਆਣਾ।
ਆ ਕੀ ਮਾਮਲਾ ਜੀ ਪੂਰੀ?
ਇਹ ਮੇਰੀ ਭੈਣ ਦਾ ਵਿਆਹ ਸੀਗਾ ਅੱਜ ਤੋਂ ਡੇਢ ਪੌਣੇ ਦੋ ਸਾਲ ਪਹਿਲਾਂ।
ਕਿੱਥੇ ਬਈ ਸਿਸਟਰ?
ਇਹ ਗੁੱਜਰਵਾਲ ਪ- ਪ- ਪਿੰਡ ਦਬਲਾਣਾ।
ਅੱਛਾ, ਦਬਲਾਣ ਪਈ ਹੈ।
ਹਾਂਜੀ, ਤੇ ਉਸ ਤੋਂ ਬਾਅਦ ਇੱਕ ਦੋ ਵਾਰੀ ਆਇਆ, ਫਿਰ ਮੁੜ ਕੇ ਨਹੀਂ ਕਦੇ ਆਇਆ। ਉਹਦਾ ਯਾਰ ਦੋਸਤ ਇੱਕ ਲਾਲੀ, ਉਹ ਆਉਣ ਨਹੀਂ ਦੇ ਰਿਹਾ।
ਇਹ
ਉਹ ਉਹਦੇ ਕਰਕੇ ਕਈ ਘਰ ਖਰਾਬ ਹੋ ਰਹੇ ਹੈ।
ਕੀ ਮੰਗ ਕੀ ਕਰ ਰਹੇ ਹੋ ਤੁਸੀਂ?
ਹੈ ਜੀ।
ਪ੍ਰਸ਼ਾਸਨ ਤੋਂ ਮੰਗ ਕੀ ਕਰਦੇ ਹੋ?
ਪ੍ਰਸ਼ਾਸਨ ਦਾ ਮੈਂ ਸਾਡੇ ਇਨਸਾਫ ਕੀਤਾ ਜਾਵੇ, ਸਾਡੀ ਕੁੜੀ ਦਾ ਘਰ ਵਸਾਇਆ ਜਾਵੇ।
ਹਾਂਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਹੈਗਾ ਜੀ ਰਫੀਕ ਖਾਨ।
ਖਾਨ ਸਾਹਿਬ, ਕੀ ਮਾਮਲਾ ਲੜਕੇ ਨਾਲ ਕਿਵੇਂ ਕੀ ਹੋ ਰਿਹਾ?
ਲੜਕੇ ਨਾਲ ਤੁਸੀਂ ਐਂ ਦੇਖ ਲਓ ਜੀ ਵੀ ਇਹ ਇਹ ਲਾਲੀ ਇਹਨੂੰ ਪੱਟ ਰਿਹਾ, ਲਾਲੀ ਲੈ ਗਿਆ ਘਰੋਂ ਜੀ ਇਹ।
ਲਾਲੀ ਹੈ ਕੌਣ ਆ?
ਲਾਲੀ ਇਹ ਮਜਮੀ ਦਾ ਮੁੰਡਾ ਜੀ ਇਹ।
ਜੀ।
ਹਾਂ ਜੀ ਹਾਂ, ਇਹਦਾ ਇਹ ਦੋ- ਦੋਸਤ ਸੀ, ਪਰ ਇੰਨੀ ਦੋਸਤੀ ਨਹੀਂ ਚਾਹੀਦੀ ਜੀ।
ਜੀ।
ਹਾਂ।
ਮੰਗ।
ਤੁਸੀਂ ਵੇਖ ਰਹੇ ਹੋ saanji report Punjabi, ਸਭ ਤੋਂ ਤੇਜ਼, ਸਭ ਦਾ ਸਾਂਝਾ।